ਉਹ ਜੀ ਇੱਕ ਵੱਡਾ ਤਾਂ ਬੀਏ ਕਰ ਗਿਆ ਜੀ।
ਅੱਛਾ ਜੀ।
ਛੋਟਾ ਜੀ ਆਹ ਕਰਦਾ ਗਾ, ਆਈਟੀਆਈ ਕਰਦਾ ਜੀ।
ਅੱਛਾ ਅੱਛਾ ਜੀ।
ਆਹ ਛੋਟੇ ਬੱਚੇ ਨੇ ਜੀ ਆਹ ਨਾਮ ਰੋਸ਼ਨ ਕੀਤਾ ਹੁਣ।
ਤੁਹਾਡੇ ਘਰ ਦੇ ਕੀ ਕਰਦੇ ਨੇ ਜੀ?
ਦਿਹਾੜੀ ਕਰਦੇ ਨੇ।
ਫਿਰ ਇਹ ਤਿੰਨੇ ਬੱਚਿਆਂ ਨੂੰ ਪ- ਪੜ੍ਹਾ ਕਿਵੇਂ ਰਹੇ ਹੋ ਜੀ? ਇਹ ਕਿਵੇਂ ਹਾਲਾਤ ਨੇ ਘਰ ਦੇ?
ਬਸ ਜੀ ਐਂ ਦਿਹਾੜੀ ਦਾ ਪੈਣਾ ਬਾਹੋ ਕਰੇ ਨੇ।
ਅਸੀਂ ਤੁਹਾਡੇ ਦੇ ਰੂਮ ਦੇ ਵਿੱਚ ਦੇਖਿਆ, ਇਹ ਅ, ਤੁਹਾਡਾ ਸਟੱਡੀ ਰੂਮ ਆ?
ਅਤੇ ਮੈਂ ਨਹੀਂ ਚਾਹੁੰਦਾ ਵੀ ਬਾਕੀ ਵੀ ਮੈਥੋਂ ਦੇਖ ਕੇ ਇੰਸਪੀਰੇਸ਼ਨ ਲੈਣ ਵੀ ਜਿਹੜੀਆਂ ਪੰਜਾਬ ਦੀਆਂ ਫੀਸਾਂ ਨੇ ਉਹ ਬਹੁਤ ਹਾਈ ਨੇ ਬਾਕੀ ਸਟੇਟਾਂ ਨਾਲੋਂ, ਪੰਦਰਾਂ ਹਜ਼ਾਰ ਨੇ ਸਾਲ ਦੀਆਂ, ਅਤੇ ਆਪਣੇ ਦੇਖੀਏ ਉਹ ਲੱਖਾਂ 'ਚ ਨੇ। ਨੇ ਜਿਨ੍ਹਾਂ ਨੇ ਬਹੁਤ ਹੈਲਪ ਕੀਤੀ ਅਤੇ ਗੁਰਦੁਆਰਾ ਸਾਹਿਬ ਗ੍ਰੰਥੀ ਸਿੰਘ ਤੀ ਬਿਕਰਮਜੀਤ ਸਿੰਘ ਜੀ, ਉਹਨਾਂ ਨੇ ਵੀ ਬਹੁਤ ਹੈਲਪ ਕੀਤੀ। ਇਸ ਵਾਲਾ ਜਿਹੜੇ ਨੇ ਅਲੱਗ ਸਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਉਹਨਾਂ ਨੇ ਜੀ ਬਹੁਤ ਸਸਤੇ ਰੇਟ 'ਤੇ ਜਾਂ ਆਪਾਂ ਕਹਿ ਦਈਏ ਬਹੁਤ ਘੱਟ ਪੈਸਿਆਂ 'ਚ ਜੀ ਕੋਚਿੰਗ ਦੇ ਰਹੇ ਨੇ ਉਹ।
DDS News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਪਲਾਹੇ। ਉਮੀਦ ਕਰਦਾ ਹਾਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਾਡੇ DDS News channel ਤੇ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬਮਾਲ, ਜਿੱਥੇ ਕਿ ਇੱਕ ਹੋਣਹਾਰ ਪਰਿਵਾਰ, ਹੋਣਹਾਰ ਵਿਦਿਆਰਥੀ ਜਿਨ੍ਹਾਂ ਨੇ ਨੀਟ ਦੇ ਵਿੱਚ ਵਧੀਆ ਅੰਕ ਪ੍ਰਾਪਤ ਕੀਤੇ ਨੇ, ਤੇ ਉਹਨਾਂ ਦੇ ਪਰਿਵਾਰ ਬਾਰੇ, ਉਹਨਾਂ ਦੇ ਬੱਚਿਆਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਤਸਵੀਰਾਂ, ਜਿੱਥੇ ਕਿ ਇੱਕ ਪਰਿਵਾਰ ਆ ਜੋ ਕਿ ਬਹੁਤ ਪੜ੍ਹਨ ਵਾਲਾ, ਤੇ ਉਹਨਾਂ ਦੇ ਹਾਲਾਤ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ ਅੱਜ ਤੇ ਉਹਨਾਂ ਦੇ ਪਰਿਵਾਰ ਵਿੱਚ ਪਹੁੰਚਦੇ ਹਾਂ ਤੇ ਉਹਨਾਂ ਦੇ ਜੋ ਬੱਚੇ ਪੜ੍ਹਦੇ ਨੇ ਤੇ ਉਹਨਾਂ ਬਾਰੇ ਗੱਲਬਾਤ ਕਰਦੇ ਹਾਂ। ਵਿੱਚ ਪਹੁੰਚ ਚੁੱਕੇ ਹਾਂ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਆਪਣਾ ਜੀ?
ਨਾਰਾਜ ਕੌਰ।
ਇਹ ਤੁਹਾਡੇ ਪਰਿਵਾਰ ਦੇ ਵਿੱਚ ਕਿੰਨੇ ਬੱਚੇ ਨੇ ਜੀ?
ਤਿੰਨ ਨੇ ਜੀ।
ਤੇ ਉਹ ਪੜ੍ਹਾਈ ਕਰ ਰਹੇ ਨੇ, ਕੀ ਕਰ ਰਹੇ ਨੇ ਜੀ?
ਉਹ ਜੀ ਇੱਕ ਵੱਡਾ ਤਾਂ ਬੀਏ ਕਰ ਗਿਆ ਜੀ।
ਅੱਛਾ ਜੀ।
ਛੋਟਾ ਜੀ ਆਹ ਕਰਦਾ ਗਾ, ਆਈਟੀਆਈ ਕਰਦਾ ਜੀ।
ਅੱਛਾ ਅੱਛਾ ਜੀ।
ਆਹ ਛੋਟੇ ਬੱਚੇ ਨੇ ਜੀ ਆਹ ਨਾਮ ਰੋਸ਼ਨ ਕੀਤਾ ਹੁਣ।
ਤੁਹਾਡੇ ਘਰ ਦੇ ਕੀ ਕਰਦੇ ਨੇ ਜੀ?
ਦਿਹਾੜੀ ਕਰਦੇ ਨੇ।
ਫਿਰ ਇਹ ਤਿੰਨੇ ਬੱਚਿਆਂ ਨੂੰ ਪ- ਪੜ੍ਹਾ ਕਿਵੇਂ ਰਹੇ ਹੋ ਜੀ? ਇਹ ਕਿਵੇਂ ਹਾਲਾਤ ਨੇ ਘਰ ਦੇ?
ਬਸ ਜੀ ਐਂ ਦਿਹਾੜੀ ਦਾ ਪੈਣਾ ਬਾਹੋ ਕਰੇ ਨੇ।
ਤੇ ਤੁਹਾਡੇ ਬੱਚਿਆਂ ਨੂੰ ਅਸੀਂ ਜ਼ਰੂਰ ਮਿਲਣਾ ਚਾਹੂੰਗੇ, ਕਿੱਥੇ ਨੇ ਜੀ?
ਹਾਂ, ਇੱਕ ਤਾਂ ਜੀ ਅੰਦਰ ਬੈਠੇ ਨੇ।
ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਗਗਨਪ੍ਰੀਤ ਦੇ ਲਵੇ ਤੇ ਉਹਦੇ ਨਾਲ ਗੱਲਬਾਤ ਕਰਦੇ ਹਾਂ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਭਰਾ ਜੀ? ਹੋਰ ਠੀਕ ਠਾਕ ਹੋ?
ਵਧੀਆ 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 ਜੀ, ਤੁਸੀਂ ਦੱਸੋ?
ਤੇ ਹੋਰ ਸਿਹਤਾਂ ਕਿਵੇਂ ਨੇ?
ਵਧੀਆ ਜੀ, ਪੂਰੀ ਚੜ੍ਹਦੀ ਕਲਾ ਜੀ।
ਤੇ ਸਾਨੂੰ ਪਤਾ ਲੱਗਿਆ ਸੀ ਵੀ ਤੁਹਾਡੀ ਸਟੱਡੀ ਦੇ ਵਿੱਚ ਵਧੀਆ ਨੰਬਰ ਆਏ ਨੇ ਤੇ ਵਧੀਆ ਅੰਕ ਲਿੱਤੇ ਨੇ, ਤੇ ਕਿਵੇਂ ਲੱਗ ਰਿਹਾ?
ਬਹੁਤ ਖੁਸ਼ੀ ਹੈ ਜੀ, ਮਾਂ ਪਿਓ ਬਹੁਤ ਖੁਸ਼ ਨੇ ਜੀ। ਬਹੁਤ ਮਿਹਨਤ ਕੀਤੀ ਆ ਅਤੇ ਰੱਬ ਨੇ ਸ਼ਾਇਦ ਉਹਦਾ ਫਲ ਵੀ ਦਿੱਤਾ ਹੈਗਾ ਜੀ।
ਅਸੀਂ ਤੁਹਾਡੇ ਦੇ ਰੂਮ ਦੇ ਵਿੱਚ ਦੇਖਿਆ, ਇਹ ਅ, ਤੁਹਾਡਾ ਸਟੱਡੀ ਰੂਮ ਆ ਕਿ ਰਸੋਈ ਆ? ਮੈਂ ਕੈਮਰਾਮੈਨ ਨੂੰ ਜ਼ਰੂਰ ਕਹੂੰਗਾ ਵੀ ਇਹਨਾਂ ਦੀ ਰਸੋਈ ਦਿਖਾਈ ਜਾਵੇ ਤੇ ਨਾਲ ਇਹ ਬੰਦੇ- ਜੋ ਲੜਕਾ ਪੜ੍ਹ ਰਿਹਾ ਨਾਲ।
ਇਹ ਹੈ ਤਾਂ ਰਸੋਈ ਹੈ ਜੀ। ਹੁਣ ਇੱਧਰ ਇੱਕ ਕਮਰਾ ਹੀ ਆ, ਤਾਂ ਉੱਧਰ ਮੰਮੀ ਡੈਡੀ ਸੌਂਦੇ ਨੇ ਅਤੇ ਭਰਾ ਵੀ ਉੱਧਰ ਹੀ ਨੇ। ਤਾਂਹੀਓ ਮੈਂ ਇੱਧਰ ਸ਼ਿਫਟ ਕਰਤਾ ਤੀ ਵੀ ਡਿਸਟਰੈਕਸ਼ਨ ਘੱਟ ਹੋਵੇ ਅਤੇ ਰੌਲਾ ਰੱਪਾ ਘੱਟ ਘੱਟ ਹੋਵੇ, ਤਾਂ ਇੱਧਰ ਮੈਂ ਸ਼ਿਫਟ ਕਰ ਲਿਆ ਤੀ ਆਪਦਾ ਸਟੱਡੀ ਰੂਮ।
ਇੱਥੇ ਤੱਕ ਪਹੁੰਚਣ ਲਈ ਕਿੰਨਾ ਕੁ ਸੰਘਰਸ਼ ਕਰਨਾ ਪਿਆ?
ਸੰਘਰਸ਼ ਤਾਂ ਜੀ ਬਹੁਤ ਹੈਗਾ, ਜਿਵੇਂ ਕਹਿ ਦਈਏ ਜਿਵੇਂ ਕਹਿ ਦਈਏ ਵੀ ਨੈੱਟ ਦੀ ਪ੍ਰੋਬਲਮ ਤੀ, ਥੋੜ੍ਹੀ ਫਾਈਨੈਂਸ਼ੀਅਲ ਪ੍ਰੋਬਲਮ ਤੀ, ਅਤੇ ਉਹਨਾਂ ਸਭ ਨੂੰ ਛੱਡ ਕੇ ਜੀ ਮੈਂ ਆਪਦੇ ਆਪ 'ਤੇ ਫੋਕਸ ਕੀਤਾ ਅਤੇ ਪੜ੍ਹਾਈ 'ਤੇ ਧਿਆਨ ਦਿੱਤਾ ਅਤੇ ਮਾਂ ਪਿਓ ਨੇ ਵੀ ਬਹੁਤ ਸਾਥ ਦਿੱਤਾ ਜੀ ਮੇਰਾ।
ਕੋਈ ਲੋੜਵੰਦ ਜਾਂ ਕੋਈ ਸਰਕਾਰ ਕੋਈ ਇੱਥੇ ਥੋੜ੍ਹੀ ਹੈਲਪ ਕਰਨੀ ਆਇਆ?
ਨਾ, ਇੱਦਾਂ ਦੀ ਮੈਨੂੰ ਹਾਲੇ ਤੱਕ ਤਾਂ ਨਹੀਂ ਕੋਈ ਹੈਲਪ ਮਿਲੀ। ਮਿਸਰਾ ਸਰ ਜੀ ਨੇ ਜਿਨ੍ਹਾਂ ਨੇ ਬਹੁਤ ਹੈਲਪ ਕੀਤੀ ਅਤੇ ਗੁਰਦੁਆਰਾ ਸਾਹਿਬ ਗ੍ਰੰਥੀ ਸਿੰਘ ਤੀ ਬਿਕਰਮਜੀਤ ਸਿੰਘ ਜੀ, ਉਹਨਾਂ ਨੇ ਵੀ ਬਹੁਤ ਹੈਲਪ ਕੀਤੀ ਫਾਈਨੈਂਸ਼ੀਅਲ ਤੌਰ 'ਤੇ ਵੀ ਅਤੇ ਊਂ ਵੀ ਸਾਥ ਦਿੱਤਾ ਮੈਂਟਲੀ ਤੌਰ 'ਤੇ ਵੀ ਕਿਵੇਂ ਇੱਦਾਂ ਪਿਛਲੀ ਵਾਰ ਮੈਥੋਂ ਨਹੀਂ ਹੋਇਆ ਤੀ ਪੇਪਰ, ਤਾਂ ਵੀ ਉਹਨਾਂ ਨੇ ਮੇਰਾ ਸਾਥ ਬਹੁਤ ਦਿੱਤਾ।
ਨੀਟ ਦੇ ਵਿੱਚ ਤੁਹਾਡੇ ਕਿੰਨੇ ਨੰਬਰ ਆਏ ਸੀ?
ਮੇਰੇ ਮਾਰਕਸ ਆਏ ਨੇ ਜੀ ਛੇ ਸੌ ਗਿਆਰਾਂ ਨੰਬਰ ਸੱਤ ਸੌ ਵੀਹ ਵਿੱਚੋਂ ਜੀ।
ਤੇ ਕਿੰਨਾ ਰੈਂਕ ਆਇਆ ਜੀ ਇਹ?
ਮੇਰਾ ਰੈਂਕ ਜੀ ਆਲ ਇੰਡੀਆ ਰੈਂਕ ਹੈਗਾ ਅਠਾਹਠ ਹਜ਼ਾਰ ਇੱਕ ਸੌ ਚਾਲੀ ਅਤੇ ਐਸ ਸੀ ਕੈਟੇਗਰੀ ਵਿੱਚੋਂ ਮੇਰਾ ਰੈਂਕ ਹੈਗਾ ਉੱਨੀ ਸੌ ਬਾਹਠ ਜੀ।
ਤੇ ਅਗਲੀ ਪਲੈਨਿੰਗ ਕੀ ਬਣਾਈ ਆ?
ਅਗਲੀ ਪਲੈਨਿੰਗ ਮੇਰੀ ਇਹੀ ਆ ਵੀ ਐਮ ਬੀ ਬੀ ਐਸ ਕਰਾਂਗੇ ਅਤੇ ਵਧੀਆ ਡਾਕਟਰ ਬਣਾਂਗੇ ਅਤੇ ਸਮਾਜ ਦੀ ਸੇਵਾ ਕਰਾਂਗੇ। ਜਿੰਨਾ ਹਾਲਾਤਾਂ 'ਚ ਮੈਂ ਲੰਘਿਆ ਅਤੇ ਮੈਂ ਨਹੀਂ ਚਾਹੁੰਦਾ ਵੀ ਬਾਕੀ ਵੀ ਮੈਥੋਂ ਦੇਖ ਕੇ ਇੰਸਪੀਰੇਸ਼ਨ ਲੈਣ ਵੀ ਡਾਕਟਰੀ ਬਣਨ ਲਈ ਪੈਸੇ ਦੀ ਲੋੜ, ਵੀ ਤੁਸੀਂ ਘੱਟ ਪੈਸੇ 'ਚ ਵੀ ਡਾਕਟਰ ਬਣ ਸਕਦੇ ਹੋਗੇ ਵਧੀਆ ਥਾਵਾਂ ਕੋਚਿੰਗ ਲੈ ਕੇ, ਸਸਤੀ ਕੋਚਿੰਗ ਲੈ ਕੇ।
ਅੱਜ ਦੀਆਂ ਮੌਜੂਦਾ ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ ਕੁਛ?
ਅੱਜ ਦੀਆਂ ਮੌਜੂਦਾ ਸਰਕਾਰਾਂ ਨੂੰ ਮੈਂ ਇਹੀ ਕਹਣਾ ਕਹਿਣਾ ਚਾਹੁੰਦਾ ਵੀ ਜਿਹੜੀਆਂ ਪੰਜਾਬ ਦੀਆਂ ਫੀਸਾਂ ਨੇ ਉਹ ਬਹੁਤ ਹਾਈ ਨੇ ਬਾਕੀ ਸਟੇਟਾਂ ਨਾਲੋਂ। ਜਿਵੇਂ ਆਪਾਂ ਜੰਮੂ ਹਿਮਾਚਲ ਦੀ ਗੱਲ ਕਰੀਏ ਤਾਂ ਗੌਰਮੈਂਟ ਫੀਸਾਂ ਨੇ ਜਿਹੜੀਆਂ ਉਹ ਪੰਦਰਾਂ ਕੇ ਮਤਲਬ ਕਿ ਪੰਦਰਾਂ ਹਜ਼ਾਰ ਨੇ ਸਾਲ ਦੀਆਂ, ਅਤੇ ਆਪਣੇ ਦੇਖੀਏ ਉਹ ਲੱਖਾਂ 'ਚ ਨੇ। ਉਹਨਾਂ ਨੂੰ ਘਟਾਉਣਾ ਚਾਹੀਦਾ ਤਾਂ ਕਿ ਜਿਹੜੇ ਸਟੂਡੈਂਟ ਨੇ ਉਹ ਆਸਾਨੀ ਨਾਲ ਪੜ੍ਹ ਸਕਣ।
ਤੇ ਆਓ ਆਪਾਂ ਅੱਗੇ ਚੱਲਦੇ ਹਾਂ। ਤੁਹਾਡੇ ਫਾਦਰ ਸਾਹਿਬ ਕੀ ਕਰਦੇ ਨੇ?
ਮੇਰੇ ਫਾਦਰ ਸਾਹਿਬ ਜੀ ਦਿਹਾੜੀ ਕਰਦੇ ਨੇ ਜੀ।
ਤੇ ਉਹਨਾਂ ਨਾਲ ਅਸੀਂ ਵੀ ਜ਼ਰੂਰ ਮਿਲਣਾ ਚਾਹਾਂਗੇ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਬਲਵਿੰਦਰ ਸਿੰਘ ਜੀ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਬੱਚੇ ਬਹੁਤ ਹੋਣਹਾਰ ਨੇ।
ਹਾਂਜੀ ਹਾਂ, ਹਾਂਜੀ।
ਤੇ ਕਿਵੇਂ ਲੱਗ ਰਿਹਾ ਜੀ ਬੱਚਿਆਂ ਨੂੰ ਪੜ੍ਹਦੇ ਨੂੰ ਦੇਖਦੇ ਵੇ?
ਵਧੀਆ ਪੜ੍ਹਦੇ ਨੇ ਬੱਚੇ ਆਪਣੇ ਜੀ, ਤਿੰਨੇ ਬੱਚੇ ਵਧੀਆ ਪੜ੍ਹਦੇ ਨੇ ਜੀ। ਹਾਂਜੀ।
ਤੇ ਅੱਜ ਦੀਆਂ ਜਿਹੜੀਆਂ ਸਰਕਾਰਾਂ ਨੇ ਤੁਹਾਡੀ ਕੋਈ ਮਦਦ ਕੀਤੀ ਹੈ ਕਿਸੇ ਨੇ ਆ ਕੇ ਉਰੇ?
ਸਾਡੀ ਕੋਈ ਮਦਦ ਨਹੀਂ ਕੀਤੀ ਜੀ, ਮੈਂ ਤਾਂ ਆਪ ਬੱਚੇ ਆਪਦੇ ਆਪ ਮਿਹਨਤ ਕਰਕੇ ਪੜ੍ਹਾਏ ਨੇ ਜੀ।
ਸਰ, ਵੀ ਕੋਚਿੰਗ ਤੁਸੀਂ ਕਿੱਥ- ਕਿੱਥੋਂ ਲਿੱਤੀ ਆ?
ਮੈਂ ਪਹਿਲਾਂ ਤਾਂ ਜੀ YouTube ਤੋਂ ਹੀ ਪੜ੍ਹਦਾ ਸੀ ਮੋਬਾਇਲ ਰਾਹੀਂ, ਅਤੇ ਇਹ ਤੋਂ ਬਾਅਦ ਫਿਜ਼ਿਕਸ ਵਾਲਾ ਜਿਹੜੇ ਨੇ ਅਲੱਗ ਸਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਉਹਨਾਂ ਨੇ ਜੀ ਬਹੁਤ ਸਸਤੇ ਰੇਟ 'ਤੇ ਜਾਂ ਆਪਾਂ ਕਹਿ ਦਈਏ ਬਹੁਤ ਘੱਟ ਪੈਸਿਆਂ 'ਚ ਜੀ ਕੋਚਿੰਗ ਦੇ ਰਹੇ ਨੇ ਉਹ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਜੇ ਸ਼ਾਇਦ ਉਹ ਨਾ ਦਿੰਦੇ, ਸ਼ਾਇਦ ਮੈਂ ਡਾਕਟਰ ਨਾ ਬਣ ਪਾਉਂਦਾ ਜਾਂ ਕਲੀਅਰ ਨਾ ਕਰ ਪਾਉਂਦਾ ਪੇਪਰ। ਮੈਂ ਔਨਲਾਈਨ ਕੋਚਿੰਗ ਲਿੱਤੀ ਹੈ ਜੀ ਪੀ ਡਬਲਯੂ ਤੋਂ, ਫਿਜ਼ਿਕਸ ਵਾਲਾ ਤੋਂ।
ਅੱਜ ਦੇ ਨੌਜਵਾਨਾਂ ਜਾਂ ਆਪਣੇ ਸਾਥੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਦੇਣਾ ਚਾਹੁੰਦਾ ਵੀ ਨਸ਼ੇ ਪੱਤੇ ਤੋਂ ਬਚੋ, ਪੰਜਾਬ ਦੇ ਬਾਹਰੇ ਨਾ ਜਾਓ, ਵੀ ਇੱਥੇ ਰਹਿ ਕੇ ਪੜ੍ਹਾਈ ਕਰੋ। ਬਹੁਤ ਆਪਸ਼ਨਾਂ ਨੇ ਇੱਥੇ ਪੜ੍ਹਾਈ ਕਰਨ ਦੀਆਂ, ਜਿਹਦੇ ਵਿੱਚ ਆਪਾਂ ਅੱਗੇ ਜਾ ਕੇ ਬਹੁਤ ਸਕਸੈਸਫੁਲ ਹੋ ਸਕਦੇ ਹਾਂ।
ਮੈਨੂੰ ਨਹੀਂ ਲੱਗਦਾ ਵੀ ਆਪਾਂ ਤਾਂ ਪੜ੍ਹਾਈ ਕਰਨ ਲਈ ਬਹੁਤ ਤਿਆਰ ਹਾਂ ਅਤੇ ਮਿਹਨਤ ਕਰਨ ਲਈ ਵੀ ਤਿਆਰ ਹਾਂ, ਪਰ ਸਰਕਾਰਾਂ ਜਾਂ ਕੋਈ ਸਾਥੀ ਆਪਣਾ ਸਾਥ ਨਹੀਂ ਦਿੰਦੇ, ਉੱਥੇ ਨਹੀਂ ਮਨ ਡੋਲਦਾ?
ਇਹ ਤਾਂ ਹੈ ਜੀ, ਸਰਕਾਰਾਂ ਤਾਂ ਸਾਥ ਨਹੀਂ ਦਿੰਦੀਆਂ, ਤਾਂ ਆਪਣੇ ਲੇਵਲ 'ਤੇ ਆਪਾਂ ਕਰੀਏ ਵੀ ਆਪਾਂ ਆਪ ਆਪਣਾ ਬੈਸਟ ਦੇਈਏ ਤਾਂ ਕਿ ਆਪਾਂ ਸਰਕਾਰਾਂ ਨੂੰ ਕੁਐਸਚਨ ਪੁੱਛ ਸਕੀਏ ਵੱਡੇ ਬਣ ਕੇ ਵੀ, ਜਾਂ ਆਪਾਂ ਵੱਡੇ ਬਣ ਕੇ ਲੋਕਾਂ ਦਾ ਸਾਥ ਦੇ ਸਕੀਏ ਜੀ।
ਕੀ ਨਾਮ ਹੈ ਜੀ ਆਪਣਾ?
ਮਿਸਰਾ ਸਿੰਘ ਮਾਸਟਰ।
ਮਿਸਰਾ ਜੀ, ਤੁਸੀਂ ਲੋੜਵੰਦ ਦੀ ਬਹੁਤ ਮਦਦ ਕਰਦੇ ਆ ਰਹੇ ਹੋ। ਅੱਜ ਨੌਜਵਾਨ ਪੈਰਾਂ ਤੇ ਖੜਾ ਹੋਣ ਜਾ ਰਿਹਾ ਇੱਕ ਤਰ੍ਹਾਂ ਦਾ, ਕੀ ਕਹੋਗੇ?
ਇਹ ਜਿਹੜਾ ਗਗਨਪ੍ਰੀਤ ਸਿੰਘ ਹੈ ਜੀ, ਬਹੁਤ ਮਿਹਨਤੀ ਬੱਚਾ। ਸ਼ੁਰੂ ਤੋਂ ਦਸਵੀਂ 'ਚ ਵੀ ਬਹੁਤ ਵਧੀਆ ਨੰਬਰ ਸੀ ਇਹਦੇ, ਪਲੱਸ ਟੂ ਵੀ ਬਹੁਤ ਵਧੀਆ ਨੰਬਰ ਸੀ। ਫਿਰ ਪਿਛਲੇ ਵਾਰ ਵੀ ਇਹਦੇ ਜਿਹੜੇ ਨੀਟ ਦੇ ਵਿੱਚੋਂ।